ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Lok Awaz Sukhdev Singh. ਇਹ ਕਸਬਾ ਵਾਂਗਰਾ ਵਿਖੇ ਹਾਂ ਮੈਂ ਤੇ ਜੀ ਰੋਡ ਦੇ ਉੱਤੇ ਜਿਹੜਾ ਬ੍ਰਿਜ ਬਣ ਰਿਹਾ ਤੇ ਨਾਲ ਨਾਲ ਥੱਲੇ ਵਾਲਾ ਰਸਤਾ ਆਮ ਜਨਤਾ ਜੋ ਜਲੰਧਰ ਜੀ ਰੋਡ ਦਾ ਰਸਤਾ ਵਾ, ਉਹ ਇਸ ਰਸਤੇ ਦਾ ਜਿਹੜਾ ਕੰਪਨੀ ਕੰਮ ਕਰ ਰਹੀ ਆ, ਕੰਪਨੀ ਕੰਮ ਕਰ ਰਹੀ ਆ ਉਹਦੇ ਵਿੱਚ। ਹਾਂਜੀ ਬਾਬਾ ਜੀ, ਬਾਬਾ ਜੀ ਆ ਬੜੇ ਬੜੇ ਖੱਡੇ ਲੱਗੇ, ਇਹਨਾਂ ਦਾ ਕੀ ਲੱਗਦਾ ਤੁਹਾਨੂੰ?
ਮਹਾਰਾਜ ਕਰੋ ਕਿਰਪਾ, ਵੇਖ ਲਓ ਗੁਰੂ ਘਰ ਦੀਆਂ ਗੱਡੀਆਂ ਨੂੰ ਕਿੰਨਾ ਨੁਕਸਾਨ ਪਹੁੰਚਦਾ ਵਾ।
ਆ ਮੁਸ਼ਕਲ ਆਉਂਦੀ ਆ ਜੀ। ਜੀ ਬਹੁਤ ਧੰਨਵਾਦ ਹੈ ਜੀ। ਤੋ ਇਹਦੇ ਵਿੱਚ ਜਿਹੜਾ ਹੈਗਾ ਤੇ ਮਤਲਬ ਸਾਹਮਣੇ ਆਉਂਦਾ ਵੀ ਆ ਦੱਸੀ ਆ ਜਦੋਂ ਬਾਬਾ ਜੀ ਜਾ ਰਹੇ ਕਾਰ ਸੇਵਾ ਵਾਲੇ, ਇਹਨਾਂ ਨੇ ਵੀ ਦੱਸਿਆ ਕਿ ਬੜੀ ਮੁਸ਼ਕਲ ਆਉਂਦੀ ਹੈ ਤੇ ਖੱਡੇ ਆ ਬੜੇ ਬੜੇ, ਬਹੁਤ ਵੱਡੇ ਖੱਡੇ ਨੇ ਤੇ ਰਾਹ ਜਿਹੜਾ ਗੱਡੀਆਂ ਜਾ ਰਹੀਆਂ ਦੇਖੋ। ਤੋ ਟ੍ਰੈਫਿਕ ਦੇ ਵਿੱਚ ਕਿੰਨੀ ਮੁਸ਼ਕਲ ਆ, ਕਿਸੇ ਦਾ ਵੀ ਰਾਤ ਬਰਾਤੇ ਉਹ ਵੱਡੀਆਂ ਗੱਡੀਆਂ ਦਾ ਵੱਡਾ ਭਾਰੀ ਨੁਕਸਾਨ ਹੋ ਸਕਦਾ, ਜਾਂ ਕਿਸੇ ਦਾ ਖੱਡਿਆਂ ਦੇ ਵਿੱਚ ਵੱਜ ਕੇ ਕੋਈ ਮੋਟਰਸਾਈਕਲ ਰਾਹਗੀਰ ਜਾਂ ਗੱਡੀਆਂ ਰਾਤ ਬਰਾਤੇ ਜਿਸ ਤਰ੍ਹਾਂ ਕੋਈ ਅਣਜਾਣ ਆਉਂਦੇ ਨੇ, ਅਣਜਾਣ ਲੋਕ ਤੇਜ਼ ਦੇ ਨਾਲ ਤੇ ਤੇਜ਼ੀ ਦੀ ਰਫ਼ਤਾਰ ਨਾਲ ਆਉਣ ਕਰਕੇ ਕੋਈ ਵੱਡਾ ਹਾਦਸਾ ਇੱਥੇ ਵਾਪਰ ਸਕਦਾ। ਤੇ ਪੰਜਾਬ ਸਰਕਾਰ ਪਾਸੋਂ ਮੈਂ ਪੂਰੀ ਮੰਗ ਕਰਦਾ ਕਿ ਇੱਥੇ ਭਾਰੀ ਟ੍ਰੈਫਿਕ ਚੱਲਦੀ ਆ, ਉਹਦੇ ਉੱਤੇ ਜਿਹੜਾ ਇਹਦਾ ਆਹ ਰਿਪੇਅਰ ਦਾ ਜਿਹੜਾ ਕੰਮ ਹੈ, ਵੱਡੇ ਵੱਡੇ ਖੱਡੇ ਪਏ ਆ ਤੇ ਸੰਬੰਧਿਤ ਮਹਿਕਮੇ ਨੂੰ, ਸੰਬੰਧਿਤ ਕੰਪਨੀ ਨੂੰ ਇਹ ਜਿਹੜਾ ਵਾ ਖੱਡਿਆਂ ਦੀ ਜਿਹੜੀ ਆ ਪੂਰਤੀ ਕਰਨੀ ਚਾਹੀਦੀ ਆ। ਸੋ ਇਹ ਨੈਸ਼ਨਲ ਹਾਈਵੇ ਰੋਡ ਹੈਗਾ, ਜਲੰਧਰ ਜੀਟੀ ਰੋਡ ਆ। ਆਹ ਪੁਲ ਦੀ ਸਾਰੀ ਜਿਹੜੀ ਹੋ ਰਹੀ ਆ ਦੇਖੋ। ਉਹ ਮੈਂ ਇਹਦੇ ਸੁਖਦੇਵ ਸਿੰਘ ਲੋਕ ਆਵਾਜ਼, ਜੋ ਲੋਕਾਂ ਦੀ ਆਵਾਜ਼ ਬਣ ਕੇ ਜਿਹੜਾ ਹੈ ਇਹ ਮਸਲਾ ਜਿਹੜਾ ਇਹ ਸਾਹਮਣੇ ਲਿਆ ਰਿਹਾ ਤੇ ਇਹਦੇ ਉੱਤੇ ਜਿਹੜਾ ਵਾ ਇਹ ਸਰਕਾਰ ਨੂੰ ਜਿਹੜੇ ਇਹਦੇ ਪ੍ਰਬੰਧ ਕਰਨੇ ਚਾਹੀਦੇ ਆ ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਰਾਹਗੀਰਾਂ ਨੂੰ ਮੁਸ਼ਕਲ ਨਾ ਆਵੇ। ਸੋ ਆਹ ਹਾਲ ਹੈਗਾ ਇਹਨਾਂ ਦਾ, ਦੇਖੋ ਟ੍ਰੈਫਿਕ ਜਾ ਰਹੀ ਆ ਤੇ ਬਹੁਤ ਵੱਡੀ ਮੁਸ਼ਕਲ ਹੈਗੀ ਆ। ਇੱਟਾਂ ਰੋੜੇ ਖੱਡਿਆਂ ਦੇ ਵਿੱਚ ਪਏ ਵੱਡੇ ਵੱਡੇ ਖੱਡੇ ਨੇ, ਤਾਂ ਵੱਡੀਆਂ ਹੈਵੀ ਗੱਡੀਆਂ ਜਾ ਰਹੀਆਂ, ਛੋਟੀਆਂ ਗੱਡੀਆਂ ਜਾ ਰਹੀਆਂ, ਸਭ ਬਹੁਤ ਹੀ ਨਿੰਮੀ ਚਾਲ ਦੇ ਨਾਲ ਇੱਥੋਂ ਬਚ ਕੇ ਨਿਕਲਣਾ ਪੈ ਜਾ ਰਿਹਾ। ਸੋ ਹੁਣ ਕਣਕ ਦਾ ਸੀਜ਼ਨ ਵੀ ਚੱਲਦਾ ਤੇ ਜਿਹੜੇ ਮੰਡੀਆਂ ਦੇ ਵਿੱਚ ਗਹਿਰੀ ਮੰਡੀ ਨੂੰ ਲੋਕ ਜਾਣ ਵਾਲੇ ਕਿਸਾਨ ਆ, ਉਹਨਾਂ ਨੂੰ ਵੀ ਮੁਸ਼ਕਲ ਆਏਗੀ। ਟਾਂਗਰਾ ਮੰਡੀ ਆ, ਇਹਨਾਂ ਦੇ ਵਿੱਚ ਵੀ ਕਿਸਾਨ ਜਿਹੜੇ ਟਰਾਲੀਆਂ ਲੈ ਕੇ ਆਉਣ ਜਾਣ ਦੀ ਇਹਨਾਂ ਨੂੰ ਵੀ ਬੜੀ ਭਾਰੀ ਮੁਸ਼ਕਲ ਆਏਗੀ। ਸੋ ਇਹਦੇ ਵਿੱਚ ਮੁੱਖ ਮੰਤਰੀ ਪੰਜਾਬ ਜੀ ਪਾਸੋਂ ਮੰਗ ਕਰਦੇ ਆ ਕਿ ਇਹਦੇ ਵੱਲ ਖਾਸ ਧਿਆਨ ਦੇ ਕੇ ਕੈਬਨਿਟ ਮੰਤਰੀ ਸਰਦਾਰ ਭਜਨ ਸਿੰਘ ਜੀ, ਈਟੀਓ ਸਾਹਿਬ, ਭਾਵੇਂ ਨੈਸ਼ਨਲ ਹਾਈਵੇ ਦਾ ਕੰਮ ਆ, ਆ ਦੇਖ ਲਓ ਕਿੰਨੀ ਕਿੰਨੀ ਟ੍ਰੈਫਿਕ ਇਹਦੇ ਤੇ ਰੋਕ ਕੇ ਜਾਣ ਡਈ ਆ ਤੇ ਕਿਵੇਂ ਕਿਵੇਂ ਖੱਡਿਆਂ ਦੇ ਉੱਤੇ ਗੱਡੀਆਂ ਦਾ ਬਹੁਤ ਬੁਰਾ ਹਾਲ ਹੈ। ਸੋ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਇਹ ਕੀਤਾ ਜਾਣਾ ਚਾਹੀਦਾ। ਸੋ ਜਿੱਥੇ ਆਪਾਂ ਵਿਕਾਸ ਦੀ ਗੱਲ ਕਰਦੇ ਆ, ਜੇ ਵਿਕਾਸ ਚੱਲ ਰਿਹਾ ਤੇ ਉਹਦੇ ਵਿੱਚ ਲੋਕ ਹਿੱਤ ਦਾ ਵੀ ਜੋ ਖਿਆਲ ਰੱਖਿਆ ਜਾਣਾ ਚਾਹੀਦਾ ਕਿ ਲੋਕਾਂ ਦੇ ਹਿੱਤ ਵਿੱਚ ਗੱਲ ਇਹ ਤਾਂ ਹੀ ਆਉਂਦੀ ਜੇ ਰੋਡ ਸਾਫ਼ ਤੇ ਸੁਥਰਾ ਮਿਲੇਗਾ ਤੇ ਫੇਰ ਹੀ ਇਹਦੇ ਵਿੱਚ ਚੰਗੀ ਜਿਹੜੀ ਆ ਉਹ ਰੋਡ ਤੇ ਚੱਲਣ ਦੀ ਚੰਗੀ ਸੁਰੱਖਿਆ ਵਾਲੀ ਗੱਲ ਤਾਂ ਹੀ ਹੋਏਗੀ ਜੇ ਇਹਦੇ ਖੱਡੇ ਜਲਦੀ ਪੂਰੇ ਜਾਣ। ਜੇਕਰ ਇਹਦੇ ਖੱਡੇ ਨਹੀਂ ਪੂਰੇ ਹੁੰਦੇ, ਕੋਈ ਵੀ ਹਾਦਸਾ ਵਾਪਰਦਾ, ਸੰਬੰਧਿਤ ਕੰਪਨੀ ਆਹ ਜਿੰਨੇ ਵੀ ਕੰਮ ਕਰਨ ਵਾਲੀ ਆ, ਪੁਲ ਦਾ ਜਿੰਨਾ ਵੀ ਬਣਿਆ, ਇਹ ਕੰਪਨੀ ਜ਼ਿੰਮੇਵਾਰ ਹੈਗੀ ਆ ਤੇ ਜ਼ਿੰਮੇਵਾਰ ਹੋਵੇਗੀ ਜੇ ਇੱਥੇ ਕੋਈ ਵੀ ਹਾਦਸਾ ਵਾਪਰਦਾ। ਸੋ ਇਹਦੇ ਉੱਤੇ ਹੁਣ ਮੈਂ ਹੋਰ ਵੀ ਆਮ ਜਿੰਨੇ ਵੀ ਇਹਦੇ ਵਿੱਚ ਹੈਗੇ ਨੇ, ਇੱਕ ਦੋ ਨਹੀਂ ਸੌ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਗੱਡੀਆਂ ਜਾਂਦੀਆਂ ਨੇ, ਉਹ ਨੈਸ਼ਨਲ ਹਾਈਵੇ ਤੇ ਹੋਣ ਕਰਕੇ, ਆਹ ਰਸਤਾ ਖਰਾਬ ਹੋਣ ਕਰਕੇ ਥੋੜ੍ਹਾ ਜਿਹਾ ਇੱਥੋਂ ਬਹੁਤ ਬਚ ਕੇ ਜਾਣਾ ਪੈਣਾ ਜਾ ਰਿਹਾ ਵੇ। ਸੋ ਜੇ ਤੁਸੀਂ ਚੱਲਦੇ ਜੇ, ਜਰਾ ਆਪਣਾ ਇਹ ਦੱਸੋ ਵੀ ਤੁਹਾਨੂੰ ਆ ਜਿਹੜੀ ਮੁਸ਼ਕਲ ਆ ਖੱਡਿਆਂ ਕਰਕੇ ਕੋਈ ਆਉਂਦੀ ਹੈ ਸਾਈਕਲ ਤੇ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪ੍ਰੋਬਲਮ ਹੈ, ਬਹੁਤ ਜ਼ਿਆਦਾ ਪ੍ਰੋਬਲਮ।
ਕਿੰਨੀ ਕੁ ਮੁਸ਼ਕਲ? ਬਹੁਤ ਆਦੀ ਮੁਸ਼ਕਲ ਇਹਨਾਂ ਨੇ ਦੱਸਿਆ ਭਾਈ ਸਾਹਿਬ ਬਣਾ ਕੇ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆ, ਸਾਈਕਲ ਵਾਲਿਆਂ ਨੂੰ ਬਹੁਤ ਮੁਸ਼ਕਲ ਆ।
ਲੰਘ ਲੰਘ ਨਹੀਂ ਸਕਦੇ ਆਪਾਂ। ਸਾਈਕਲ ਸਾਈਕਲ ਦੀ ਗੱਲ ਵੱਖਰੀ, ਤੁਰ ਕੇ ਵੀ ਲੰਘ ਸਕਦੇ।
ਤੇ ਇਹਦੇ ਵਿੱਚ ਮੈਂ ਜਿਹੜੀ ਗੱਲ ਕਰਦੀ ਆ ਸਰਕਾਰ ਦੇ ਕੀ ਇਹਦੇ ਵਿੱਚ ਤੁਹਾਨੂੰ ਲੱਗਦਾ ਵੀ ਫੰਡ ਜਾਂ ਕੰਪਨੀ ਦੀ ਅਣਗਹਿਲੀ ਜਾਂ ਸਰਕਾਰ ਦੀ
ਸਰਕਾਰਾਂ ਸਰਕਾਰਾਂ ਆਪਣੇ ਵਿੱਚ ਹੀ ਦੇਣ ਦਾ ਸਭ ਕੁਝ ਦੀਦਾ ਉਹਨਾਂ ਨੂੰ ਸਭ ਕੁਝ ਪਤਾ।
ਇਹਦੇ ਵਿੱਚ ਹੈ?
ਹਾਂ,
ਮਤਲਬ ਜਨਤਾ ਨੂੰ ਵੱਡੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਬਸ ਸਭ ਕੁਝ ਕਰਦਾ ਕੀ ਹੈ ਸਾਹਮਣੇ ਦੇਣ ਦਾ, ਵਿਖਾਓ ਇਹ।
ਠੀਕ ਜੀ।
ਸੋ ਮੈਂ ਇਹਦੇ ਵਿੱਚ ਮੰਗ ਕਰਾਂਗਾ ਕਿ ਆਹ ਜਿਹੜੇ ਤੁਸੀਂ ਪੈਦਲ ਜਾਂਦੇ ਜੇ ਆ ਰੋਡ ਦੇ ਉੱਤੇ, ਤੇ ਤੁਹਾਨੂੰ ਇਹਦੇ ਵਿੱਚ ਕੋਈ ਮੁਸ਼ਕਲ ਆਉਂਦੀ? ਕੋਈ
ਬਹੁਤ ਬਹੁਤ ਪਰੇਸ਼ਾਨੀ ਸਾਨੂੰ ਇਹਦੇ।
ਕੋਈ ਇਹਦੇ ਤੋਂ ਹੈਗਾ ਵੀ ਆਪਾਂ ਸੁਰੱਖਿਆ ਤੇ ਜਾ ਸਕਦੇ ਰਾਤ ਬਰਾਤੇ?
ਨਹੀਂ ਜੀ, ਬਹੁਤ ਔਖਾ ਵਾ।
ਕੋਈ ਸੁਰੱਖਿਆ ਨਹੀਂ, ਮੁਸ਼ਕਲ ਹੈਗੀ ਆ ਭਾਰੀ, ਜਲਦੀ ਹੱਲ ਹੋਣੀ ਚਾਹੀਦੀ ਹੈ ਸਰਕਾਰ ਤੋਂ।
ਹਾਂਜੀ ਹਾਂਜੀ ਹਾਂਜੀ, ਬਹੁਤ ਮੁਸ਼ਕਿਲ ਆ ਜੀ। ਹਾਂਜੀ ਹਾਂਜੀ।
ਧੰਨਵਾਦ ਜੀ। ਉਹ ਇਹ ਮੁਸ਼ਕਲ ਆ, ਇਹਨਾਂ ਨੇ ਦੱਸਿਆ ਕਿ ਆਪਾਂ ਨੂੰ ਜਿਹੜੀ ਮੁਸ਼ਕਲ ਆ ਇਹ ਹੱਲ ਹੋਣੀ ਚਾਹੀਦੀ ਆ। ਤੇ ਇਹ ਭਾਈ ਸਾਹਿਬ ਮੇਰੇ ਨਾਲ ਇਹ ਦੱਸ ਰਹੇ ਆ ਜੋ ਇੱਥੇ ਖਲੋਤੇ ਨੇ ਕਿ ਸਾਨੂੰ ਪੈਦਲ ਚੱਲ ਕੇ ਬਹੁਤ ਵੱਡੀ ਭਾਰੀ ਮੁਸ਼ਕਲ ਆਈ। ਕਿੰਨੀ ਕੁ ਭਾਰੀ ਮੁਸ਼ਕਲ ਆਉਂਦੀ ਹੈ ਰਾਤ?
ਬਹੁਤ ਜ਼ਿਆਦਾ ਜੀ, ਬਹੁਤ ਲੰਘਿਆ ਨਹੀਂ ਜਾਂਦਾ, ਐਕਸੀਡੈਂਟ ਬਹੁਤ ਹੁੰਦੇ ਆ ਇੱਥੇ।
ਮਤਲਬ ਬਹੁਤ ਜ਼ਿਆਦਾ ਹੁੰਦੇ ਆ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਪਸ਼ੂ ਕੀ ਮੰਗ ਕਰਦੇ ਆ?
ਇਹੋ ਮੰਗ ਕਰਦੇ ਆ ਜੀ, ਇਹ ਸੜਕ ਬਣਨੀ ਚਾਹੀਦੀ, ਜ਼ਰੂਰੀ ਹੈ।
ਇਹਦੀ ਜਿਹੜੀ ਰਿਪੇਅਰ ਉਹ ਜਲਦੀ ਕਰਨੀ ਚਾਹੀਦੀ ਸਰਕਾਰ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹਦੇ ਮੈਂ ਵੀ ਬੇਨਤੀ ਕਰਾਂਗਾ ਕਿ ਸਰਕਾਰ ਨੂੰ, ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਤੇ ਭਾਵੇਂ ਨੈਸ਼ਨਲ ਹਾਈਵੇ ਰੋਡ ਆ ਪਰ ਇਹ ਏਰੀਆ ਸਟੇਟ ਜਿਹੜੀ ਹੈਗੀ ਹੈ ਪੰਜਾਬ ਦੀ ਆ, ਟਾਂਗਰਾ ਕਸਬਾ ਆ, ਇਹਦੇ ਵਿੱਚ ਜਿਹੜੀ ਆ ਦੇਖ ਲਓ ਕਿ ਮੁਸ਼ਕਲ ਆ ਰੋਡ ਦੀ ਬਹੁਤ ਵੱਡੀ ਭਾਰੀ। ਰਾਹਗੀਰ ਜਾਣ ਜਿਹੜੇ ਪੈਦਲ ਚੱਲਦੇ ਉਹ ਆਂਦੇ ਸਾਨੂੰ ਵੀ ਇਹਦੇ ਵਿੱਚ ਵੱਡਾ ਖਤਰਾ ਜਦੋਂ ਲੰਘਦੇ ਇੱਥੇ, ਜਦੋਂ ਨਿਤ ਦਿਨ ਐਕਸੀਡੈਂਟ ਇੱਥੇ ਹੁੰਦੇ ਹੀ ਰਹਿੰਦੇ ਆ। ਸੋ ਜਲਦੀ ਇਹਦੀ ਜਿਹੜੀ ਆ ਰਿਪੇਅਰ ਕੀਤੀ ਜਾਣੀ ਚਾਹੀਦੀ ਆ। ਸੋ ਇੱਥੇ ਹੀ ਮੈਂ ਆਪ ਜੀ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਹਾਂ ਆਪਣਾ ਵਿਚਾਰ ਦੱਸਿਆ, ਮੁਸ਼ਕਲ ਵੀ ਦੱਸੀ ਆ ਕਿ ਮੁਸ਼ਕਲ ਹੱਲ ਹੋਣੀ ਚਾਹੀਦੀ ਆ। ਸੋ ਇੱਥੇ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਵੀਰ ਇਹ ਮੇਰੀ ਵੀਡੀਓ ਆਮ ਆਵਾਜ਼ Lok Sukhdev Singh ਲੋਕ ਆਵਾਜ਼ ਜੋ ਵੀ ਦੇਖਣ, ਸਾਰੇ ਵੀਰਾਂ ਨੂੰ ਬੇਨਤੀ ਹੈ ਇਹ ਸਬਰ ਸਬਸਕ੍ਰਾਈਬ ਕਰਿਓ, ਤੋਂ ਨਾਲ ਕਮੈਂਟ ਕਰਕੇ ਵੀ ਦੱਸਿਓ, ਤੋ ਜੇ ਚੰਗਾ ਲੱਗਾ ਤੁਹਾਨੂੰ ਤਾਂ ਕਮੈਂਟ ਕਰਕੇ ਦੱਸਣਾ ਤੇ ਇਹਦੇ ਵਿੱਚ ਕੀ ਚੰਗਾ ਆ ਤੇ ਕੀ ਬੁਰਾ। ਸਾਰਿਆਂ ਨੇ ਇਹਦੇ ਵਿੱਚ ਆਪਣੀ ਜਿਹੜੀ ਆ ਗੱਲਬਾਤ ਰੱਖਣੀ ਆ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਤਾਂ ਕਿ ਸਰਕਾਰ ਤੱਕ ਪਹੁੰਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।